ਥੋੜਾ ਮੈਡਮ ਵੱਲ ਨੂੰ ਮੂੰਹ ਰੱਖਣਾ ਅੱਖਾਂ ਨਹੀਂ ਉਧਰ ਕਰਨੀਆਂ।
ਮੰਮੀ ਮੰਮੀ ਅਸੀਂ ਘਰ ਆ ਗਏ।
ਚੱਲ ਨੀ ਮੈਂ ਕੀ ਕਰਾਂ ਜੇ ਤੂੰ ਆ ਗਈ ਆ ਗਿਆ ਮੇਰਾ ਪੁੱਤ।
ਹਾਂਜੀ ਮੰਮਾ ਜੀ ਮੰਮੀ ਮੈਨੂੰ ਭੁੱਖ ਲੱਗੀ ਹੈ।
ਅੱਜ ਰੋਟੀ ਦੇਵਾਂ ਪਹਿਲਾਂ ਝਾੜੂ ਮਾਰ।
ਮੰਮੀ ਮੈਨੂੰ ਵੀ ਭੁੱਖ ਲੱਗੀ ਹੈ। ਮੰਮੀ ਰੋਟੀ ਲਿਆ ਦਿਓ।
ਆ ਗਿਆ ਮੇਰਾ ਪੁੱਤ।
ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਪੁੱਤ ਤੂੰ ਠੀਕ ਹੈ?
ਹਾਂਜੀ।
ਪੁੱਤ ਝਾੜੂ ਲਾ ਰਿਹਾ ਹੈ?
ਹਾਂਜੀ।
ਪਹਿਲਾਂ ਰੋਟੀ ਖਾ ਲੈਣੀ ਸੀ।
ਖਾ ਲੈਣੇ ਆ ਜੀ।
ਸਾਨੂੰ ਪਤਾ ਠੀਕ ਹੈ?
ਹਾਂਜੀ ਤਾਇਆ ਜੀ ਅੱਜ ਤੁਸੀਂ ਕਿਵੇਂ ਸਾਡੇ ਘਰ? ਤੇਰੀ ਕਰਤੂਤਾਂ ਕਰਨ ਆਏ ਸੀ। ਹਾਂਜੀ। ਦੋ ਘੰਟੇ ਪੜ੍ਹ ਵੀ ਲਿਆ ਕਰ ਸਾਰਾ ਦਿਨ ਗਾਰਾਗਰਦੀ ਕਰਦੇ ਰਹਿਣਾ ਪਿੰਡ 'ਚ। ਹਾਂਜੀ ਤਾਇਆ ਜੀ।
ਮੈਨੂੰ ਸਭ ਪਤਾ ਤੂੰ ਕੀ ਕੀ ਕਰਦਾ ਹੈ।
ਹਾਂਜੀ ਤਾਇਆ ਜੀ।
ਪੁੱਤ ਠੀਕ ਹੈ?
ਤਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ ਹੈ?
ਹਾਂਜੀ।
ਪਰ ਰੋਟੀ ਖਾ ਲੈਣੀ ਸੀ।
ਖਾ ਲੈਣੇ ਜੀ।
ਡੈਡੀ ਠੀਕ ਹੋ?
ਹਾਂ ਪੁੱਤ।
ਡੈਡੀ ਪੈਸੇ ਲੈਣੇ ਸੀ।
ਕੀ ਕਰਨੇ ਨੇ?
ਡੈਡੀ ਸਕੂਲ ਦੀ ਫੀਸ ਭਰਨੀ ਹੈ।
ਕਿੰਨੇ ਲੈਣੇ ਨੇ?
ਡੈਡੀ 500 ਰੁਪਇਆ ਦੇ ਦਿਓ।
ਆ
ਆਜੋ ਆਜੋ ਆਜੋ।
ਨਹੀਂ ਅੱਜ ਕਿੰਨੇ ਪੈਸੇ ਲੈ ਕੇ ਆਇਆ?
ਮੈਂ 500 ਰੁਪਇਆ ਲੈ ਆਇਆ।
ਕੀ ਬਹਾਨਾ ਲਾ ਕੇ ਆਇਆ?
ਆਪਣੇ ਪਿਓ ਨੂੰ?
ਹਾਂ।
ਆਪਣੇ ਪਿਓ ਨੇ ਕਿਹਾ ਮੈਨੂੰ ਸਕੂਲ ਦੀ ਫੀਸ ਭਰਨੀ ਉਹਨੇ ਮੈਨੂੰ ਚੱਕ ਕੇ ਦੇ ਤੇ।
ਤੇਰਾ ਪਿਓ ਤਾਂ ਬਾਹਲਾ ਹੀ ਸਾਊ ਹੈ ਤਾਂ ਕੁਝ ਪਤਾ ਹੀ ਲੱਗਦਾ। ਚੱਲ ਅਸੀਂ ਤਾਂ
ਚਲ ਤੁਸੀਂ ਤਾਂ ਮੇਰੇ
ਉਹ ਬੱਲੇ ਬੱਲੇ ਜੀ ਮੁੰਡਾ ਘਰ ਆਇਆ ਨਹੀਂ ਹੈਗਾ ਰਾਤ ਹੋ ਚੱਲੀ ਏ। ਆਉਂਦਾ ਹੀ ਹੋਏਗਾ ਟੈਨਸ਼ਨ ਨਾ ਲੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਉਹ ਕੀ ਹੋਇਆ ਤੈਨੂੰ?
ਕੱਲ ਦੱਸਾਂਗਾ।
ਹੁਣੀ ਦੱਸ ਦੇ।
ਕੱਲ ਦੱਸਾਂਗਾ।
ਚੱਲ ਜਾ ਆਪਣੇ ਕਮਰੇ 'ਚ। ਪੁੱਤ ਤੁਸੀਂ ਵੀ ਜਾਓ।
ਡੈਡੀ ਜੀ ਮੈਨੂੰ ਪੈਸੇ ਚਾਹੀਦੇ ਸੀ।
ਕੀ ਕਰਨੇ ਨੇ?
ਮੈਂ ਸਕੂਲ ਦੀ ਫੀਸ ਭਰਨੀ ਹੈ।
ਭਰ ਦਾਂਗੇ ਕੋਈ ਨਾ ਪਹਿਲਾਂ ਕੰਮ ਕਰ ਕਰਦੇ। ਕੀ ਹੋ ਗਿਆ ਬਾਈ ਬਾਈ ਰੋਜ਼ ਰੋਜ਼ ਪੈਸੇ ਮੰਗਣ ਆ ਜਾਂਦੀ ਏ। ਚੱਲ ਕੋਈ ਨਾ ਬਾਈ ਆਪਣੀ ਕੁੜੀ ਐ। ਬਾਈ ਜ਼ਿਆਦਾ ਲਾਡ ਨਾ ਚੜਾਓ ਇਹਨੂੰ ਤੁਸੀਂ। ਚੱਲ ਕੋਈ ਨਾ।
ਡੈਡੀ ਡੈਡੀ ਠੀਕ ਹੋ?
ਹਾਂ ਪੁੱਤ।
ਡੈਡੀ ਪੈਸੇ ਲੈਣੇ ਸੀ।
ਕੀ ਕਰਨੇ ਨੇ?
ਡੈਡੀ ਕਿਤਾਬਾਂ ਲੈਣੀਆਂ ਨੇ।
ਕਿੰਨੇ ਲੈਣੇ ਨੇ?
ਡੈਡੀ 500 ਰੁਪਇਆ ਦੇ ਦਿਓ।
ਆ ਲੈ। ਜੀ ਯਾਰ ਦੇ ਦੋ 500 ਚ ਕੀ ਬਣੇਗਾ? ਆ ਲੈ।
ਆਜੋ ਆਜੋ ਆਜੋ।
ਨਹੀਂ ਅੱਜ ਕਿੰਨੇ ਪੈਸੇ ਲੈ ਕੇ ਆਇਆ?
ਮੈਂ ਹਜ਼ਾਰ ਰੁਪਇਆ ਲੈ ਕੇ ਆਇਆ।
ਅੱਜ ਕੀ ਕਹਾਣੀ ਬਣਾ ਕੇ ਆਇਆ?
ਆਪਣੇ ਪਿਓ ਨੂੰ ਕਿਤਾਬਾਂ ਵਾਸਤੇ ਗਿਆ ਸੀ ਉਹਨੇ ਮੈਨੂੰ ਦੇ ਤੇ।
ਤੇਰਾ ਪਿਓ ਤਾਂ ਨਾ ਬਾਹਲਾ ਹੀ ਪਾਗਲ ਹੈ ਉਹਨੂੰ ਕੁਝ ਪਤਾ ਹੀ ਨਹੀਂ ਲੱਗਦਾ।
ਤੇ ਹੋਰ
ਚੱਲ ਆਪਾਂ ਪੈਸੇ ਜੀ ਮੁੰਡਾ ਘਰ ਅੱਜ ਫੇਰ ਨਹੀਂ ਆਇਆ। ਆਉਂਦਾ ਹੀ ਹੋਏਗਾ ਕੋਈ ਨਾ। ਠੀਕ।
ਸਤਿ ਸ਼੍ਰੀ ਅਕਾਲ ਅੰਕਲ ਜੀ ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ। ਉਹ ਕੀ ਹੋਇਆ ਤੈਨੂੰ?
ਕੱਲ ਦੱਸਾਂਗਾ।
ਅੱਜ ਦੱਸ ਦੇ ਕੱਲ ਵੀ ਤੂੰ ਕਹਿੰਦਾ ਸੀ।
ਕੱਲ ਦੱਸਾਂਗਾ।
ਤੂੰ ਦੱਸਦਾ ਕਿ ਨਹੀਂ?
ਕੱਲ ਦੱਸਾਂਗਾ।
ਦੱਸ ਦੇ ਕੀ ਹੋਇਆ ਤੈਨੂੰ?
ਕੱਲ ਦੱਸਾਂਗਾ।
ਤੂੰ ਅੱਜ ਹੀ ਦੱਸ ਤੇਰਾ ਰੋਜ਼ ਦਾ ਕੰਮ ਹੋ ਗਿਆ ਹੈ।
ਤੂੰ ਮੈਨੂੰ ਧੱਕਾ ਕਿਵੇਂ ਮਾਰਿਆ
ਤੂੰ ਪਹਿਲਾਂ ਦੱਸ ਕੀ ਹੋਇਆ ਤੈਨੂੰ ਤੂੰ ਰੋਜ਼ ਰੋਜ਼ ਕੰਮ ਹੋ ਗਿਆ
ਮੈਂ ਕਿਹਾ ਦੱਸਾਂ ਤੈਨੂੰ ਵੀਰੇ ਤੂੰ ਆ ਕੀ ਕਰ ਰਿਹਾ ਹੈ?
ਮੈਂ ਧੱਕਾ ਮਾਰਿਆ ਤੂੰ ਵੀ ਮਾਰਨਾ।
ਓਏ ਕੀ ਕਰ ਰਿਹਾ
ਮੇਰਾ ਪਿਓ ਲੱਗਦਾ ਐਵੇਂ ਕਿਵੇਂ ਤੂੰ ਧੱਕਾ ਮਾਰੇਗਾ?
ਤੇ ਮੈਂ ਕੀ ਕਰਾਂ ਜੇ ਤੇਰਾ ਪਿਓ ਲੱਗਦਾ?
ਚਲੋ ਡੈਡੀ ਆਪਾਂ ਅੰਦਰ ਚੱਲੀਏ।
ਓਏ ਕੀ ਕਰ ਰਿਹਾ
ਡੈਡੀ ਜੀ ਮੈਨੂੰ ਪੈਸੇ ਚਾਹੀਦੇ ਸੀ।
ਕੀ ਕਰਨੇ ਨੇ?
ਮੈਂ ਸਕੂਲ ਦੀਆਂ ਕਿਤਾਬਾਂ ਲੈਣੀਆਂ ਨੇ।
ਕੋਈ ਨਾ ਲੈ ਲਾਂਗੇ ਕੰਮ ਕਰ ਲੈ ਘਰ ਦੇ ਪਹਿਲਾਂ।
ਕੀ ਹੋ ਗਿਆ ਬਾਈ
ਬਾਈ ਅੱਜ ਫੇਰ ਪੈਸੇ ਮੰਗਣ ਆ ਗਈ ਏ।
ਚੱਲ ਕੋਈ ਨਾ ਬਾਈ ਤੂੰ ਆਪਣੇ ਮੁੰਡੇ ਨੂੰ ਨਾ ਪੈਸੇ ਦਿਆ ਕਰ ਠੇਕੇ ਤੇ ਬਹਿ ਕੇ ਦਾਰੂ ਪੀਂਦਾ ਹੈ।
ਬਾਈ ਮੈਂ ਕਿਵੇਂ ਵਿਸ਼ਵਾਸ ਕਰ ਲਾਂ ਤੇਰੀ ਗੱਲ ਦਾ?
ਚੱਲ ਤੂੰ ਮੇਰੇ ਨਾਲ ਕੱਲ ਚੱਲੀ ਤੈਨੂੰ ਮੈਂ ਦਿਖਾਵਾਂਗਾ।
ਬਾਈ ਮੈਂ ਨਹੀਂ ਵਿਸ਼ਵਾਸ ਕਰਦਾ ਹੈਗਾ।
ਚੱਲ ਕੋਈ ਨਾ।
ਚੱਲ ਕੋਈ ਨਾ ਫਿਰ।
ਡੈਡੀ ਡੈਡੀ ਠੀਕ ਹੋ?
ਹਾਂ ਪੁੱਤ।
ਡੈਡੀ ਪੈਸੇ ਲੈਣੇ ਸੀ।
ਕੀ ਕਰਨੇ ਨੇ?
ਮੈਂ ਸਕੂਲ ਦੀ ਫੀਸ ਭਰਨੀ ਹੈ।
ਕੋਈ ਨੀ ਅੱਜ ਨਹੀਂ ਤੈਨੂੰ ਕੋਈ ਪੈਸਾ ਮਿਲਣਾ ਹੈਗਾ ਰੋਜ਼ ਸ਼ਰਾਬ ਪੀਣਾ ਉਹ ਕੱਲ ਮੈਂ ਨਹੀਂ ਦੇਣੇ ਹੈਗੇ।
ਤੂੰ ਪੈਸੇ ਮੈਨੂੰ ਦਿੰਨਾ ਹੈ ਕਿ ਨਹੀਂ? ਦਿੰਨਾ ਹੈ ਕਿ ਨਹੀਂ?
ਮੈਂ ਨਹੀਂ ਦੇਣੇ ਪੈਸੇ।
ਮੈਨੂੰ ਦੇ ਮੈਨੂੰ ਪੈਸੇ।
ਨਹੀਂ ਦੇਣੇ। ਓਏ ਕੀ ਕਰ ਰਿਹਾ?
ਔਰ ਮੈਨੂੰ ਪੈਸੇ ਨਹੀਂ ਦੇ ਰਿਹਾ।
ਨਹੀਂ ਦਿੰਦਾ ਕੀ ਏ?
ਤੇ ਮੈਂ ਕੀ ਕਰਾਂ ਤੁਸੀਂ ਮੈਨੂੰ ਪੈਸੇ ਦਿੰਦੇ ਹੋ ਕਿ ਨਹੀਂ?
ਵੇ ਤੂੰ ਆ ਕੀ ਕਰ ਰਿਹਾ ਹੈ? ਤੈਨੂੰ ਪੈਸੇ ਨਹੀਂ ਦੇਣ ਤੂੰ ਸ਼ਰਾਬ ਪੀ ਕੇ ਆਨਾ ਹੈ।
ਮੈਂ ਤਾਂ ਤੈਨੂੰ ਕਿਹਨੇ ਦੱਸਿਆ ਮੈਂ ਕਿਉਂ ਮੈਂ ਕਿਉਂ ਤੇਰੀ ਗੱਲ ਦਾ ਵਿਸ਼ਵਾਸ ਕਰਾਂ ਤੇਰੇ ਚਾਚੇ ਨੂੰ
ਮੈਨੂੰ ਚਾਚਾ ਜੀ ਨੇ ਦੱਸਿਆ ਹੈ। ਚਾਚਾ ਜੀ ਵੇਖਿਓ।
ਓਏ ਆ ਕੀ ਲੈ ਕੇ ਜਾ ਰਿਹਾ ਹੈ?
ਤੁਹਾਨੂੰ ਕਿਉਂ ਦੱਸਾਂ?
ਦੱਸ।
ਮੈਂ ਕਿਉਂ ਦੱਸਾਂ ਤੁਹਾਨੂੰ?
ਓਏ ਵਿਖਾ ਤੂੰ ਆ ਕੀ ਲੈ ਕੇ ਜਾ ਰਿਹਾ ਹੈ?
ਕੌਣ ਖਾਵਾਂ ਕਿਉਂ ਤੇ ਤੁਸੀਂ ਤਾਂ ਮੈਨੂੰ ਪੈਸੇ ਦਿੰਦੇ ਨਹੀਂ ਹੈਗੇ ਓਏ ਤੇ ਦਿੰਦੇ ਹੋ ਕਿ ਨਹੀਂ
ਫੜਾ ਉਰਾਂ ਕੀ ਲੈ ਕੇ ਜਾ ਰਿਹਾ ਹੈ? ਫੜਾ ਉਰਾਂ ਨਹੀਂ ਦੇਣੇ ਪੈਸੇ ਤੈਨੂੰ ਨਹੀਂ ਦੇਣੇ।
ਹਾਏ ਵੇ ਆਹ ਕੀ ਕਰਤਾ ਤੂੰ? ਤੈਨੂੰ ਕਿਹਨੇ
ਜਿਨ੍ਹਾਂ ਦੇ ਘਰ ਦੇ ਜਿਨ੍ਹਾਂ ਦੇ ਘਰ ਦੇ ਪੁੱਤ ਜਾਂ ਪਿਓ ਨਸ਼ਿਆਂ ਨੂੰ ਲੱਗ ਜਾਂਦੇ ਨੇ ਉਹਨਾਂ ਦੇ ਘਰ ਦਾ ਇਹੀ ਹਾਲ ਹੁੰਦਾ ਹੈ।
ਧੰਨਵਾਦ।
ਧੰਨਵਾਦ।